ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਆ?
ਬਸ ਠੀਕ ਹੈ, ਵਧੀਆ। ਤੁਸੀਂ ਦੱਸੋ, ਤੁਸੀਂ ਠੀਕ ਹੋ?
ਮੈਂ ਤਾਂ ਠੀਕ ਤਾਂ ਹੋਊਂਗਾ ਨਾ ਜੇ ਤੁਸੀਂ ਕੁਛ ਮਾੜੀ ਮੋਟੀ ਕੇਅਰ ਕੂਰ ਕਰੋ ਤਾਂ ਫਿਰ ਤਾਂ ਠੀਕ ਹੋਵਾਂ।
ਮੈਂ ਤਾਂ ਕੇਅਰ ਕਰਦੀ ਹਾਂ, ਲੈ ਇਹੋ ਜਿਹੀ ਕਿਹੋ ਜਿਹੀ ਗੱਲ ਕਰਤੀ।
ਹੋਰ ਕਿਹੋ ਜਿਹੀ ਗੱਲ ਕਰਾਂ, ਦੱਸੋ?
ਇੱਕ ਤਾਂ ਆਕਾਸ਼ ਤੂੰ ਮਿਹਣੇ ਵੀ ਛੇਤੀ ਦੇਣ ਲੱਗ ਜਾਂਦਾ। ਮੈਂ ਤਾਂ ਤੈਨੂੰ ਇੰਨਾ ਪਿਆਰ ਕਰਦੀ ਹਾਂ ਵੀ ਇੰਨਾ ਤੇਰਾ ਸਤਿਕਾਰ ਕਰਦੀ ਹਾਂ, ਆਦਰ ਮਾਣ ਕਰਦੀ ਹਾਂ, ਹਨਾ, ਵੀ ਐਂ ਨਾ ਲੱਗੇ ਵੀ ਲੈ ਹਨਾ।
ਨਹੀਂ, ਉਹ ਲੱਗੇ ਵਾਲੀ ਗੱਲ ਨਹੀਂ ਹੁੰਦੀ ਭੂਆ, ਪਤਾ ਕੀ ਚੱਕਰ ਹੈਗਾ, ਹੁਣ ਸਮਝਦੀ ਹੈ ਨਹੀਂ ਗੱਲ ਨੂੰ ਉਸਨੂੰ। ਹੁਣ ਜੀਅ ਨਹੀਂ ਲੱਗਦਾ ਹੁੰਦਾ ਬੰਦੇ ਦਾ। ਮੈਂ ਘੰਟੀਆਂ ਕਰੀ ਜਾਂਦਾ ਸੀ, ਤੁਸੀਂ ਕੋਈ ਰਿਪਲਾਈ ਨਹੀਂ ਦੇ ਰਹੇ ਸੀ, ਫਿਰ ਕੀ ਕਰਾਂ ਮੈਂ, ਦੱਸੋ ਫਿਰ ਹੁਣ।
ਰਿਪਲਾਈ ਤਾਂ ਨਾ ਉਹ ਪੁੱਤ ਗੁਆਂਢ ਦੀ ਜਿਹੜੀ ਆਈ ਬੈਠੀ ਸੀ ਮੇਰੇ ਕੋਲੇ, ਮੇਰੀ ਸਹੇਲੀ ਕੋਈ।
ਹੂੰ।
ਤੇ ਉਹਨੇ ਕੋਈ ਲਵੇਰਾ ਦੇਖ ਕੇ ਆਉਣਾ ਸੀ ਤੇ ਮੇਰੇ ਨਾਲ ਚੱਲੀ, ਤੜਕੇ ਸਾਰੀਆਂ ਵਧਾਈਆਂ ਲਾਉਂਦੀ ਸੀ।
ਓਕੇ।
ਤਾਂ ਕਰਕੇ ਚੱਕ ਨਹੀਂ ਸਕੀ ਉਹਦੇ ਸਾਹਮਣੇ।
ਅੱਛਾ, ਮੈਂ ਆਖਿਆ ਮੈਂ ਪਤਾ
ਫਿਰ ਤੂੰ ਅੱਗੋਂ ਆਏਂ ਬੋਲਣਾ ਸੀ ਕਿਵੇਂ ਮੇਰੀ ਭੂਆ ਡਾਰ ਲੋ ਆਏ ਆ, ਫਿਰ ਉਹ ਗੱਲਾਂ ਬਣਾਉਂਦੀਆਂ ਬਾਹਰ ਜਾ ਕੇ।
ਬੁੱਗੇ ਸ਼ੁੱਗੇ ਕਰਨਾ ਸੀ ਮੈਂ ਤੈਨੂੰ ਫਿਰ।
ਉਹ ਤਾਂ ਫਿਰ ਕਹਿ ਦਿੰਦੀਆਂ ਵੀ ਇਹ ਜ਼ਿਆਦੇ ਸੋਹਣੀ ਆ ਤਾਂ ਕਰਕੇ।
ਪਰ ਜ਼ਿਆਦਾ ਸੋਹਣੀ ਹੈ, ਫਿਰ ਹੁਣ ਭਰੀ ਜਵਾਨੀ 'ਚ ਫੁੱਫੜ ਚੱਲਦਾ ਰਿਹਾ ਹੈ। ਹਜੇ ਕੀ ਉਮਰ ਸੀ ਤੇਰੀ?
ਹਮ ਹਮ
ਹਜੇ 45 ਸਾਲ ਦੀ ਉਮਰ ਥੋੜ੍ਹੀ ਹੁੰਦੀ ਹੈ।
ਬਸ ਆਹੀਂ ਕਹਿ ਦਿੰਦੀਆਂ ਹੈਗੀਆਂ ਵੀ ਇਹ ਤਾਂ ਗੋਪੀ ਤਾਂ ਬਾਹਲੀ ਸੋਹਣੀ ਹੈ, ਗੋਪੀ ਤਾਂ ਬਾਹਲੀ ਸੋਹਣੀ ਹੈ।
ਹਾਂ, ਭਰੀ ਹੂੰ।
ਤਾਂ ਕਰਕੇ ਇਹਦੇ ਕੋਲ ਫੋਨ ਕਰਦੀ ਹੈ ਇਹਦੇ ਰਿਸ਼ਤੇਦਾਰ ਇਹਨੂੰ ਵਿਧਵਾ ਜਾਣ ਕੇ, ਫਿਰ ਬਾਹਰ ਆਈ ਗੱਲਾਂ ਕਰਦੀ ਹੈ।
ਹਾਂ, ਉਹ ਫਿਰ ਲੋਕਾਂ ਨੂੰ ਥੋੜ੍ਹੀ।
ਵੈਸੇ ਮੈਂ ਤੈਨੂੰ ਆਕਾਸ਼ ਸਹੀ ਦੱਸਾਂ, ਮੈਨੂੰ ਤਾਂ ਹੁਣ ਪਰਵਾਹ ਹੈ ਨਹੀਂ ਲੋਕਾਂ ਦੀ।
ਹਾਂ, ਦੱਸੋ। ਪਰਵਾਹ ਕਾਹਨੂੰ ਕਰਨਾ ਹੈ?
ਹਮ।
ਹੂੰ। ਪਰਵਾਹ ਲੋਕਾਂ ਦੀ ਪਰਵਾਹ ਕਰੀ ਜਾਵਾਂਗੇ ਤਾਂ ਰਿਲੇਸ਼ਨ ਅੱਗੇ ਕਿਵੇਂ ਵਧੂਗਾ, ਦੱਸੋ?
ਹੋਰ ਇਹ ਤਾਂ ਹੈ।
ਹੈਂ, ਮੇਰੀ ਗੱਲ ਸੁਣੋ, ਜੇ ਆਪਾਂ ਕੁਛ ਨਾ ਵੀ ਕਰਾਂਗੇ ਤਾਂ ਲੋਕ ਤਾਂ ਵੀ ਕੁਛ ਨਹੀਂ ਕਹਿਣਾ ਲੋਕਾਂ ਨੇ।
ਹਮ ਹਮ
ਜੇ ਕਰ ਕਰਾ ਲਿਆ ਤਾਂ ਵੀ ਲੋਕਾਂ ਨੇ ਕੁਛ ਨਹੀਂ ਕਹਿਣਾ।
ਹਾਂ।
ਲੋਕ ਤਾਂ ਆਪਦੀ ਭੈਣ ਕਢਾ ਲੈਣਾ, ਸਿੱਧੀ ਗੱਲ ਦੱਸਾਂ ਤੈਨੂੰ, ਲੋਕਾਂ ਲਾਕਾਂ ਦਾ ਨਾ,
ਹੈ, ਇਹ ਤਾਂ ਹੈ।
ਲੋਕਾਂ ਦਾ ਨਾ ਸੋਚਿਆ ਕਰੋ।
ਨਾ ਨਾ, ਕੀ ਸੋਚਣਾ।
ਹੂੰ। ਹੋਰ ਫਿਰ ਜਵਾਕ ਜਵੂਕ ਤਾਂ ਸੈੱਟ ਹੋ ਗਏ ਬਾਹਰ, ਹੈ ਨਾ?
ਹਮ।
ਤੇ ਫਿਰ ਤਾਂ
ਕੁੜੀ ਹੈ ਕੀ ਪੜ੍ਹੀ ਜਾਂਦੀ ਹੈ ਹਜੇ ਤਾਂ।
ਨਹੀਂ, ਨਾਲੇ ਕਹਿੰਦੇ ਸੀ ਇਹਦਾ ਮੈਨੂੰ ਇਹ ਰਮਨ ਕਹਿੰਦੀ ਸੀ ਕਿ ਉਹਦਾ ਵੀਜ਼ਾ ਵੂਜ਼ਾ ਲੱਗ ਗਿਆ ਪ੍ਰੀਤ ਦਾ ਕਹਿੰਦੇ।
ਨਾ ਨਾ, DU ਚ ਪੜ੍ਹਦੀ ਹੈਗੀ।
ਅੱਛਾ, ਨਹੀਂ ਆਈਲੈਟਸ ਨਹੀਂ ਕਰਦੀ ਸੀ ਨਾਲੇ ਉੱਥੇ ਡੰਮੀ ਐਡਮਿਸ਼ਨ ਲੈ ਕੇ ਉਹ।
ਹਾਂ, ਉਹ ਵੀ ਕਰੀ ਜਾਂਦੀ ਹੈ।
ਅੱਛਾ, ਆਈਲੈਟਸ ਕਰੀ ਜਾਂਦੀ ਹੈਗੀ।
ਹਮ।
ਤੇ ਫਿਰ ਭੇਜ ਦੇ ਬਾਹਰ ਬੂਰ, ਆਪਾਂ ਨੂੰ ਥੋੜਾ ਰਸਤਾ ਖੁੱਲ ਜੂਗਾ। ਤੂੰ ਕਿਉਂ ਨਹੀਂ ਸਮਝਦੀ ਭੂਆ?
ਤੇ ਲੈ ਉਹ ਬਾਹਰ ਹੀ ਰਹਿੰਦੀ ਹੈ, ਤੂੰ ਆ ਜਾ, ਲੈ ਮੇਰੇ ਕੋਲ ਹੀ ਰਹਿ ਜਾ, ਮੈਂ ਤਾਂ ਤੈਨੂੰ ਕਹਿੰਦੀ ਹੈਗੀ ਰਹਿ ਜਾ, ਪਰ ਮੈਨੂੰ ਆਏਂ ਹੈ ਵੀ ਮੈਂ ਹੁਣ ਆਸ ਪੜੋਸ ਨਹੀਂ ਛੱਡਦਾ ਨਾ।
ਹੂੰ, ਭੂਆ ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ, ਦੇਖੋ ਮੈਂ ਆਏਂ ਨਹੀਂ ਰਹਿ ਸਕਦਾ ਨਾ।
ਹਮ,
ਮੈਂ ਦੇਖ ਤੇਰੇ ਕੋਲ ਦਿਨੇ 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 ਆ ਗਿਆ, ਕਦੇ ਕਦੇ ਰਾਤ ਨੂੰ ਜੋ ਸਾਰੇ ਪਿੰਡ ਸੌਂ ਗਿਆ ਰਾਤ ਉਦੋਂ ਲਾ ਗਿਆ, ਇਸ ਤਰੀਕੇ ਨਾਲ ਤਾਂ ਮੈਂ ਤੁਹਾਡੇ ਕੋਲ ਆ ਸਕਦਾ।
ਹਮ। ਰਾਤ ਨਹੀਂ ਆਇਆ ਕਰ, ਰਾਤ ਹੀ ਤਾਂ ਨਹੀਂ ਨਿਕਲਦੀ ਨਾ ਕੱਲਿਆਂ ਦੀ, ਹੁਣ ਤੈਨੂੰ ਪਤਾ ਹੈਗਾ ਹੁਣ।
ਰਾਤ ਹੀ ਤਾਂ ਔਖੀ ਹੈਗੀ।
ਮੈਂ ਐਂ ਕਿਹਾ ਕਰੂੰਗਾ ਨਾ, ਜਦੋਂ ਸਾਰੇ ਸੌਂ ਜਾਣ, 10 ਕੁ ਵਜੇ ਆ ਜਾਇਆ ਕਰੂੰਗਾ ਉਦੋਂ। ਤੇ ਤੜਕੇ ਤੜਕੇ ਜਦੋਂ ਬਾਬਾ ਬੋਲਿਆ ਕਰੂ, ਉਦੋਂ ਆਪਾਂ ਆਪਦਾ ਉੱਠ ਜਾਇਆ ਕਰਨਾ।
ਕੋਈ ਨਹੀਂ, ਮੈਂ ਇਹ ਤਾਂ ਹੈ, ਮੈਂ ਤਾਂ ਪੂਰਾ ਇੰਤਜ਼ਾਰ ਕਰੂੰਗੀ ਤੇਰਾ।
ਲੈ ਪਤਾ ਨਾ, ਜਦੋਂ ਘੋੜੀ ਬਣਾ ਕੇ ਜਦੋਂ ਕੀਤਾ ਨਾ, ਉਹ ਮੈਨੂੰ ਬਹੁਤ ਪਸੰਦ ਆਉਂਦਾ ਤੇਰੇ ਨਾਲ।
ਹੈਂ?
ਹੋਰ ਕੀ ਤਾਂ।
ਆਏਂ ਕਿ?
ਹੋਰ ਘੋੜੀ ਵਾਲੀ ਪੋਜੀਸ਼ਨ ਪਸੰਦ ਆਉਂਦੀ ਮੈਨੂੰ ਤਾਂ।
ਅੱਛਾ ਜੀ।
ਹਾਂਜੀ ਹਾਂਜੀ।
ਮੈਨੂੰ ਵੀ ਬਹੁਤ ਪਸੰਦ ਹੈ।
ਅੱਛਾ, ਪਸੰਦ ਹੈ ਘੋੜੀ ਵਾਲੀ ਕਿ ਮੈਂ ਉੱਪਰ ਆਉਣ ਵਾਲੀ ਪਸੰਦ ਹੈ?
ਜਿਹੜਾ ਤੂੰ ਉੱਪਰ ਆਉਣਾ ਗਾ, ਉਹ 'ਚ ਤਾਂ ਦਰਦ ਬਾਹਲਾ ਹੁੰਦਾ ਵੀ ਮੇਰੇ ਤਾਂ ਜਾਨ ਹੀ ਕੱਢ ਲੈਨਾ ਆਕਾਸ਼ ਤੋਂ ਤਾਂ।
ਹੂੰ। ਹੂੰ। ਤੇ ਤੁਸੀਂ ਉੱਪਰ ਆਉਂਦੇ ਹੋ ਤਾਂ ਤੁਸੀਂ ਮੇਰੀ ਜਾਨ ਕੱਢ ਲੈਂਦੇ ਹੋ, ਫਿਰ ਮੈਂ ਕਿਹੜੇ ਪਾਸੇ ਜਾਵਾਂ?
ਹਾਂ।
ਹੋਰ ਇਸ ਤਰ੍ਹਾਂ
ਬਸ ਐ ਹੋ ਜੂਗਾ ਹੌਲੀ ਹੌਲੀ ਸੈੱਟ।
ਸੈੱਟ ਤਾਂ ਹੋ ਜੂਗਾ, ਰੈਲਾ ਹੋ ਜੂਗਾ ਹੌਲੀ ਹੌਲੀ।
ਹੂੰ।
ਫਿਰ ਹੁਣ ਤੁਹਾਡੀ ਜਵਾਨੀ ਵੀ ਤਾਂ ਸੰਭਾਲਣੀ ਹੈ ਨਾ, ਉਹਦਾ ਮੈਂ ਕੀ ਕਰਾਂ ਫਿਰ ਦੱਸੋ।
ਹਾਂ, ਇਹ ਤਾਂ ਹੈ।
ਹੂੰ। ਹੁਣ ਤਾਂ ਇਹੀ ਹੈ ਬੂਆ, ਮੇਰੀ ਗੱਲ ਸੁਣੋ।
ਹੂੰ ਹੂੰ।
ਵੀ ਹੁਣ ਤਾਂ ਤੂੰ ਐਂ ਕਰ ਵੀ ਤੇਰੀ ਉਹਨੂੰ ਭੇਜ ਉੱਧਰ ਕੈਨੇਡਾ ਅਮਰੀਕਾ ਭੇਜ ਦੇ, ਜੇ ਕੋਈ ਲੋੜ ਹੈ ਪੈਸੇ ਧੇਲੇ ਦੀ ਤਾਂ ਮੈਂ ਵੀ ਸਹਾਰਾ ਲਾ ਦੂੰ ਆਪੇ।
ਤੂੰ ਹੀ ਤਾਂ ਗੱਲ ਕਰਾਉਣ ਵਾਲਾ, ਤੂੰ ਹੀ ਗੱਲ ਕਰਾਏਂਗਾ ਫੇਰ ਹੀ ਇਹ ਜਾਣਗੇ।
ਹਾਂ।
ਹੂੰ।
ਹੁਣ ਇੱਧਰ ਇਹ ਹੈ ਜਿਹੜੀ ਇਹਦੇ ਰਮਨ ਤਾਂ ਇਹ ਤਾਂ ਕਹਿੰਦੀ ਮੈਥੋਂ ਤੇਰਾ ਸਿਆਪਾ ਹੁੰਦਾ ਨਹੀਂ।
ਅੱਛਾ।
ਹਾਂ, ਇਹ ਤਾਂ ਕਹਿੰਦੀ ਮੈਥੋਂ ਤੇਰਾ ਸਿਆਪਾ ਨਹੀਂ ਹੁੰਦਾ, ਮੈਂ ਕੀ ਕਰਾਂ ਹੁਣ ਦੱਸੋ ਫਿਰ। ਉਹੀ ਚੰਡੇਲ ਜੀ ਮੱਚੀ ਰਹਿੰਦੀ ਮੇਰੇ ਤੇ।
ਹਾਂ, ਪਤਾ ਹੀ ਆ, ਉਹਦਾ ਸੁਭਾਅ ਹੀ ਇਹੋ ਜਿਹਾ ਹੈਗਾ ਨਾ।
ਹੋਰ ਕੀ।
ਬਾਹਲੀ ਉਹ ਮੰਨਦੀ ਆ ਡੇਰੇ ਨੂੰ, ਮੰਨਦੀ ਆ, ਡੇਰਾ ਡੇਰਾ ਹੀ ਕਰੀ ਜਾਂਦੀ ਸਾਰਾ ਦਿਨ ਹਨਾ, ਇੰਨਾ ਵੀ ਨਹੀਂ ਕਰਨਾ ਚਾਹੀਦਾ।
ਹੋਰ ਹੋਰ ਕੀ ਹੈ।
ਚੱਲ ਕੋਈ ਨੀ, ਮੈਂ ਹੈਗੀ ਹਾਂ ਤੇਰੇ ਵਾਸਤੇ ਕਾਸ਼।
ਜਦੋਂ ਹੈਗੀ ਤਾਂ ਫਿਰ।
ਮੇਰੇ ਆਕਾਸ਼ ਦੀ ਗੋਪੀ ਹੈਗੀ ਐ।
ਹਾਂ, ਆਕਾਸ਼ ਦੀ ਗੋਪੀ ਤਾਂ ਹੈਗੀ ਤਾਂ ਆਕਾਸ਼ ਫਿਰ ਸੁਣ ਵੀ ਲਵੇ, ਆਕਾਸ਼ ਦੀ ਸੁਣ ਵੀ ਲਿਆ ਕਰ ਕਦੇ, ਆਕਾਸ਼ ਤੋਂ ਪਤਾਲ ਬਣਾ ਦਿੰਦੀ ਮਿੰਟ 'ਚ।
ਲੈ ਫਿਰ ਅੱਜ ਆ ਜੀ ਤੂੰ ਤੇ ਤੇਰੀ ਮਨਪਸੰਦ ਦੀ ਦਾਲ ਬਣਾਉਂਗੀ, ਮਾਂਹ ਦਾਲ ਮੱਖਣੀ ਪਸੰਦ ਆ ਨਾ ਤੈਨੂੰ, ਨਾਨ ਲਾ ਕੇ ਰੱਖੂੰਗੀ ਨਾਲੇ ਮੈਂ ਤੇਰੇ ਵਾਸਤੇ।
ਮੈਂ ਮੇਰੀ ਗੱਲ ਸੁਣ। ਨਹੀਂ, ਮੱਖਣੀ ਤਾਂ ਮੇਰੀ ਕਢਾਈ ਤੇ ਮੈਂ ਨਾਲੇ ਮੈਂ ਕਢਾਊਂਗਾ ਮੱਖਣੀ ਤੇਰੀ। ਦੂਜੀ ਮੱਖਣੀ ਤਾਂ ਮੈਂ ਚਟਨੀ ਨਾਲ ਹੀ ਖਾ ਲੂੰਗਾ ਮੈਂ ਤੂੰ ਤਾਂ
ਮੇਰੀ ਤਾਂ ਹੁਣੇ ਨਿਕਲੀ ਜਾਂਦੀ ਹੈ ਜੀ।
ਗੱਲ ਕਰ ਕਰਕੇ।
ਫਿਰ ਗੱਲ ਕਰ ਕਰ ਹੋਰ।
ਫਿਰ ਮੇਰੀ ਗੱਲ ਸੁਣ, ਵੱਜ ਗਏ, ਟਾਈਮ ਹੋ ਗਿਆ 8:05।
ਹੂੰ।
ਤੇ ਇਹਨੂੰ ਰਮਨ ਨੂੰ ਨਾ, ਇਹਨੇ ਜਾਣਾ ਅੱਜ ਅਖੰਡ ਪਾਠ ਤੇ ਦੂਜੇ ਦਿਨ ਆ, ਉੱਥੇ ਰਾਤ ਨੂੰ ਉੱਥੇ ਰਹੂਗੀ ਉਹਨਾਂ ਕੋਲੇ।
ਅੱਛਾ ਜੀ।
ਤੇ ਮੈਂ ਚੱਕ ਕੇ ਮੋਟਰਸਾਈਕਲ ਆਉਣਾ ਤੇਰੇ ਕੋਲੇ ਤੇ ਆਜ ਕੀ ਰਾਤ ਬੁਆ ਕੇ ਸਾਥ ਹੈ, ਠੀਕ ਹੈ?
ਕੋਈ ਨੀ।
ਬਸ ਮੈਂ ਪਹੁੰਚਦਾ, ਬਸ ਇੱਕ ਵਾਰ ਤੁਸੀਂ ਕੱਟੋ ਫੋਨ, ਉਹ ਆ ਵੀ ਨਾ ਜਾਵੇ ਇੱਧਰੋਂ, ਠੀਕ ਹੈ ਨਾ?
ਠੀਕ ਹੈ। ਠੀਕ ਹੈ, ਠੀਕ ਹੈ, ਠੀਕ।